ਅੰਮ੍ਰਿਤਸਰ ਪੁਲਿਸ ਲਾਈਨ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ ਆਰਮੀ ਦੀ ਵਰਦੀ ਪਾ ਕੇ ਘੁੰਮਣ ਵਾਲੇ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਪੁਲਿਸ ਅਧਿਕਾਰੀ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਉਹਨਾਂ ਦਾ ਕਹਿਣਾ ਕਿ ਸਾਨੂੰ ਕਿਸੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਆਰਮੀ ਦੀ ਵਰਦੀ ਪਾ ਕੇ ਇੱਕ ਨੌਜਵਾਨ ਘੁੰਮ ਰਿਹਾ ਹੈ ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਸਹੀ ਢੰਗ ਦੇ ਨਾਲ ਕੋਈ ਵੀ ਜਾਣਕਾਰੀ ਨਹੀਂ ਦੇ ਸਕਿਆ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਦੇ ਕੋਲੋਂ ਹੋਰ ਵੀ ਆਰਮੀ ਦੇ ਵੱਖ-ਵੱਖ ਰੈਂਕ ਦੀਆਂ ਵਰਦੀਆਂ ਮਿਲੀਆਂ ਨੇ ਅੱਜ ਦਿਨ ਸੋਮਵਾਰ 11 ਤਰੀਕ ਸਮਾਂ 3:20 ਮਿੰਟ ਦੀਆਂ ਇਹ ਤਸਵੀਰਾਂ ਨੇ ਆਓ ਸੁਣਾਉਨੇ ਆ ਕੀ ਕਹਿਣਾ ਹੈ ਤੇ ਉਹ ਇੱਕ ਅਲੱਗ ਤਰੇਹ ਦਾ ਮਸਲਾ ਹੈ ਜਿਹੜਾ ਕਿ ਜਿਹੜਾ ਮਾਮਲਾ ਹੈ ਜਿਹੜਾ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੋਲਵ ਕੀਤਾ ਹੈ ਮਾਂਜੋਗ ਡੀਜੀਪੀ ਸਾਹਿਬ ਤੇ ਸੀਪੀ ਅੰਮ੍ਰਿਤਸਰ ਸਦਾਰ ਗੁਰਪ੍ਰੀਤ ਸਿੰਘ ਪੁਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ ਸਾਨੂੰ ਕਿ ਕਿਸੇ ਵੀ ਤਰ੍ਹਾਂ ਦੀ ਜੋ ਵੀ ਕ੍ਰਾਈਮ ਹੈ ਉਹਤੇ ਪ੍ਰੋਐਕਟਿਵ ਹੋ ਕੇ ਕੰਮ ਕਰਨਾ ਹੈ ਤੇ ਇਹ ਜਿਹੜਾ ਮਸਲਾ ਹੈ ਇਹਦੇ ਵਿੱਚ ਇੱਕ ਸਸਪੈਕਟਿਡ ਅਕਿਊਜ਼ਡ ਸੀ ਜਿਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਬੰਦਾ ਜਿਹੜਾ ਆਰਮੀ ਯੂਨੀਫਾਰਮਸ ਹੁੰਦੀਆਂ ਹਨ ਉਹਨੂੰ ਪਾਕੇ ਹੌਲਗੇਟ ਇਲਾਕੇ ਵਿੱਚ ਸ਼ੱਕੀ ਦੇਖਿਆ ਗਿਆ ਹੈ ਉਹਦੀ ਇਨਫੋਰਮੇਸ਼ਨ ਜਦੋਂ ਹੀ ਸਾਨੂੰ ਮਿਲੀ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੀ ਟੀਮ ਹੈਡਡਡ ਬਾਈ ADCP ਜ਼ੋਨ uh, 1 ਡਾਕਟਰ ਦਰਪਨ ਆਲੂ ਵਾਲੀ ਹੈ ACP ਸੈਂਟਰਲ सुरेंद्र ਜੀ SHO D ਡਿਵੀਜ਼ਨ ਸੁਖਿੰਦਰ ਜੀ ਇਹਨਾਂ ਦੀ ਟੀਮ ਨੇ ਬਹੁਤ ਪ੍ਰੋਐਕਟਿਵ ਹੋ ਕੇ ਇਹ ਚ ਕੰਮ ਕੀਤਾ ਐਂਡ ਇਹਨਾਂ ਜੁਆਇੰਟ ਆਪਰੇਸ਼ਨ ਅਲੋਂਗ ਵਿਦ ਦ ਮਿਲਟਰੀ ਇੰਟੈਲੀਜੈਂਸ ਉਹਨਾਂ ਦਾ ਵੀ ਸਾਨੂੰ ਪੂਰਾ ਇੱਕ ਕੋਆਪਰੇਸ਼ਨ ਮਿਲਿਆ ਉਹ ਬੰਦਾ ਜਿਹੜਾ ਹੈਗਾ ਉਹ ਰਾਉਂਡ ਅਪ ਕੀਤਾ ਗਿਆ ਜਦੋਂ ਉਸ ਬੰਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਆਪਣਾ ਨਾਮ ਸੰਦੀਪ ਸਿੰਘ ਦੱਸਿਆ ਤੇ ਉਹਨੇ ਇਹ ਦੱਸਿਆ ਕਿ ਉਹ ਚਿਕਨਾ ਪਿੰਡ ਅਨੰਦਪੁਰ ਸਾਹਿਬ ਦਾ ਵਸਨੀਕ ਹੈ ਤੇ ਉਹਨੇ ਜਿਹੜੀ ਵਰਦੀ ਪਾਈ ਹੋਈ ਹੈ ਉਹਦੇ ਰਿਗਾਰਡਿੰਗ ਜਦੋਂ ਉਹ ਤੋਂ ਪੁੱਛ-ਕਿਛ ਕੀਤੀ ਗਈ ਹੀ ਵਾਸ ਵੇਅਰਿੰਗ ਯੂ ਨੋ ਮੇਜਰ ਰੈਂਕ ਸੋ ਉਹਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾਇਆ ਸੋ ਦੈਨ ਓਨ ਦਾ ਬੇਸਿਸ ਆਫ ਥੈਟ ਹੀ ਵਾਸ ਰਾਉਂਡਡ ਅਪ ਐਂਡ ਐਨ ਐਫ ਆਈ ਆਰ ਵਾਸ ਰਜਿਸਟਰਡ ਐਫ ਆਈ ਆਰ ਨੰਬਰ 11 ਡੇਟਡ 10 10 23 ਔਰ ਰਜਿਸਟਰ ਹੋਈ ਪੀ ਐਸ ਡੀ ਡਿਵੀਜ਼ਨ ਅੰਡਰ ਸੈਕਸ਼ਨ 420 467 468 Uh, 471 171 140 ਐਂਡ ਆਲਸੋ 6 ਸੈਕਸ਼ਨ 6 ਆਫੀਸ਼ਲ ਸੀਕ੍ਰੀਟ ਐਕਟ ਜਦੋਂ ਉਹਦੀ ਫਰਦਰ ਪੁੱਛਗਿੱਛ ਹੋਈ ਤੇ ਉਹਦਾ ਸਮਾਨ ਫਰੋਲਿਆ ਗਿਆ ਤੇ ਉਹਦੇ ਵਿੱਚ ਜਿਹੜੀ ਹੈਗੀ ਆਰਮੀ ਦੀ ਵੱਖ-ਵੱਖ ਰੈਂਕਾਂ ਵੀ ਆ ਵਰਦੀਆਂ ਜਿਹੜੀਆਂ ਹੈंगी ਉਹਦੇ ਵਿੱਚੋਂ ਬਰਬੰਦ ਹੋਈਆਂ ਸੋ ਇਹ ਜਿਹੜਾ ਮੈਟਰ ਹੈ ਇਹ ਬਹੁਤ ਹੀ ਸਸਪੀਸ਼ੀਅਸ ਜਾਪਤਾ ਹੁੰਦਾ ਹੈ ਐਂਡ ਥਿਸ ਇਸ ਬੀਇੰਗ ਫਰਦਰ ਜਿਹੜਾ ਹੈਗਾ ਇਨਵੈਸਟੀਗੇਟਿਡ ਤੇ ਇਹਦੇ ਵਿੱਚ ਕੋਈ ਅਗਰ ਇੰਟਰਸਟੇਟ ਲਿੰਕੇजेस ਹੈ ਜਾਂ ਨਹੀਂ ਜਾਂ ਵੈਦਰ ਕੁਝ ਇੰਟਰਨੈਸ਼ਨਲ ਲਿੰਕੇजेस ਵੀ ਹੋਣਗੇ ਜਾਂ ਨਹੀਂ ਇਹ ਸਾਰੇ ਜਿਹੜੇ ਹੈਗੇ ਏਜੰਸੀਜ਼ ਮਿਲ ਕੇ ਅਲੋਂਗ ਵਿਦ ਦਾ ਕੋਪਰੇਸ਼ਨ ਆਫ ਦਾ ਮਿਲਟਰੀ ਇੰਟੈਲੀਜੈਂਸ ਇਹ ਚ ਕੰਮ ਕੀਤਾ ਜਾ ਰਿਹਾ ਹੈ ਜੀ ਦੇਖਿਏ ਇਹੀਆਂ ਜਿਹੜੀਆਂ ਗੱਲਾਂ ਹੈਗੀਆਂ ਉਹ ਸਾਰੀ ਅੰਡਰ ਇਨਵੈਸਟੀਗੇਸ਼ਨ ਹੈ ਬਟ ਯੈਸ ਉਹਦੀ ਫੋਟੋਜ਼ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਦੇ ਕੋਲ 5 ਤੋਂ 6 ਵਰਦੀਆਂ ਸਾਨੂੰ ਮਿਲੀਆਂ ਉਹਦੀ ਜਿਵੇਂ ਰੈਂਕ ਵਾਈਜ਼ ਹੁੰਦੀ ਹੈ ਜਿਵੇਂ ਪੁਲਿਸ 'ਚ ਵੀ ਰੈਂਕਿੰਗ ਹੁੰਦੀ ਹੈ ਉਦਾਂ ਹੀ ਆਰਮੀ 'ਚ ਵੱਖ-ਵੱਖ ਰੈਂਕਸ fromParams ਦ ਲੋਅਰ ਰੈਂਕ ਅਪ ਟੂ ਦ ਰੈਂਕ ਆਫ ਦ ਮੇਜਰ ਉਹਦਾ ਸਮਾਨ ਇਹਦੇ ਕੋਲੋਂ ਸਾਨੂੰ ਮਿਲਿਆ ਹੈ ਉਹ ਵੈਰੀਫਾਈ ਕਰਦੇ ਭਾਈ ਜੀ ਦੇਖਿਆ ਜਦੋਂ ਇੱਕ ਸਿਵਿਲਿਅਨ ਬੰਦਾ ਜਦੋਂ ਵਰਦੀ ਪਾਉਂਦਾ ਹੈ ਤਾਂ ਉਹਦਾ ਵਰਦੀ ਪਾਉਣ ਦਾ ਤਰੀਕਾ ਵੱਖਰਾ ਹੁੰਦਾ ਹੈ ਅਨ ਸਾਡੀ ਜਿਹੜੀ ਟ੍ਰੇਨਿੰਗ ਹੁੰਦੀ ਹੈ ਭਾਵੇਂ ਉਹ ਪੁਲਿਸ ਦੀ ਟ੍ਰੇਨਿੰਗ ਹੋਈ ਹੈ ਆਰਮੀ ਦੀ ਟ੍ਰੇਨਿੰਗ ਹੁੰਦੀ ਹੈ ਦ ਪਰਸਨ ਚੇਂजेस ਸੋ ਹੀ ਵਾਸ ਨਾਟ ਕੈਰੀਿੰਗ ਦਾ ਯੂਨੀਫਾਰਮ ਪ੍ਰੋਪਰਲੀ ਉਹਦਾ ਜਿਹੜਾ ਹਾਫ ਹਾਉਸ ਸੀ ਉਹਦਾ ਡੀਲਡ ਆਲ ਸੀ ਉਹ ਜਿਵੇਂ ਚੱਲਦਾ ਪਿਆ ਸੀ ਉੱਥੇ ਜਦੋਂ ਉਹ ਤੋਂ ਪੁੱਛ ਕੇ ਚ ਕੀਤੀ ਗਈ ਤਾਂ ਦੈਨ ਹੀ ਕੁਡ ਨਾਟ ਗਿਵ ਐਨੀ ਸੈਟੀਸਫੈਕਟਰੀ ਆਨਸਰ ਉਹ ਫਿਰ ਜਦੋਂ ਫਰਦਰ ਵੈਰੀਫਾਈ ਹੋਇਆ ਹੈ ਔਰ ਉਹਦਾ ਬੈਗ ਜਿਹੜਾ ਉਹਨੇ ਕੈਰੀ ਕੀਤਾ ਹੋਇਆ ਸੀ 20 ਕੇਜੀਸ ਉਹ ਚੋਂ ਫਿਰ ਇਹ ਸਮਾਨ ਮਿਲਿਆ ਉਹਦੀ ਸੋਰਸ ਪੁੱਛੀ ਗਈ ਉਹਨੂੰ ਸੈਟੀਸਫੈਕਟਰੀਲੀ ਆਨਸਰ ਨਹੀਂ ਕਰ ਪਾਇਆ ਐਂਡ ਦੈਨ ਜਦੋਂ ਉਹਦੇ ਐਂਟੀਸੀਡੈਂਟਸ ਵੈਰੀਫਾਈ ਕੀਤੇ ਗਏ ਤਾਂ ਉਹ ਚ ਇਹ ਪਤਾ ਚੱਲਿਆ ਦੈਟ ਹੀ ਇਜ਼ ਨਾਟ ਇਨ ਦਾ ਆਰਮੀ ਐਂਡ ਉਹ ਇੱਕ ਫੇਕ ਆਰਮੀ ਪਰਸਨ ਬਣ ਕੇ ਇੰਪਰਸੋਨੇਟ ਕਰਦਾ ਹਾਲੇ ਤੱਕ ਤੋ ਜੀ ਕੋਈ ਰੋਲ ਨਹੀਂ ਆਇਆ ਬਟ ਇਹਦੇ ਇਚ ਇਹਨੇ ਵਰਦੀਆਂ ਕਿਉਂ ਪ੍ਰੋਕਿਊਰ ਕੀਤੀਆਂ ਇਹਨਾਂ ਦਾ ਉਹ ਕੀ ਕਰਨਾ ਚਾਹੁੰਦਾ ਸੀ ਉਹਨੂੰ ਕਿਸ ਪਾਸੇ ਯੂ نو ਉਹ ਯੂਜ਼ ਕਰਨਾ ਚਾਹੁੰਦਾ ਸੀ ਜਾਂ ਉਹਦਾ ਇੱਕ ਮਹਿਜ਼ ਇੱਕ ਸ਼ੌਕ ਸੀ ਉਹ ਸਾਰੀਆਂ ਗੱਲਾਂ ਆਪਾਂ ਵੈਰੀਫਾਈ ਕਰਾਂਗੇ ਜੀ ਉਹਦਾ ਆਧਾਰ ਕਾਰਡ ਸਾਨੂੰ ਮਿਲਿਆ ਸੋ ਉਹ ਵੀ ਆਪਾਂ ਉਹਦੀ ਪਛਾਣ ਸਟੈਬਲਿਸ਼ ਕਰਦੇ ਪਏ ਇਹ ਬੰਦਾ ਜਿਹੜਾ ਹੈ ਇਹ ਐਜ਼ ਆਫ ਨਾਓ ਜੰਮੂ ਕਸ਼ਮੀਰ ਚ ਕੰਮ ਕਰਦਾ ਐਜ਼ ਅ ਜੀਸੀਬੀ ਐਕਸਕੇਵੇਟਰ 30 ਸਾਲ ਦੀ ਉਮਰ ਹੈਗੀ ਤੋਂ ਉਧਰੋਂ ਜਿੱਧਰ ਇਹਦੀ এমਪਲੋਇਮੈਂਟ ਹੈ ਉੱਥੋਂ ਵੀ ਆਪਾਂ ਵੈਰੀਫਾਈ ਕਰਦੇ ਹਾਂ ਹਾਂਜੀ ਐਜ਼ ਆਈ ਸੈਡ ਇਟ ਇਜ਼ ਅ ਜੁਆਇੰਟ ਆਪਰੇਸ਼ਨ ਵਿਦ ਦ ਮਿਲਟਰੀ ਇੰਟੈਲੀਜੈਂਸ ਸੋ ਜੋ ਵੀ ਜਿਹੜੀ ਵੀ ਏਜੰਸੀ ਦਾ ਇੱਥੇ ਰੋਲ ਹੋਗਾ ਆਪਾਂ ਇਨ ਪ੍ਰੋਪਰ ਕੋਆਪਰੇਸ਼ਨ ਇੱਥੇ ਕਰਦੇ ਪਏ